ਸਤਿਕਾਰਯੋਗ ਸਾਥੀਓ, ਮੈਂ ਅਸ਼ੋਕ ਮਹਿੰਦਰਾ, ਸੰਸਥਾਪਕ ਭੀਮ ਕ੍ਰਾਂਤੀ। ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਦੀ ਕੀ ਸਥਿਤੀ ਬਣੀ ਹੋਈ ਹੈ। ਪੰਜਾਬ ਦਾ ਜੋ ਮਾਹੌਲ ਹੈ, ਪੰਜਾਬ ਦੇ ਜੋ ਹਾਲਾਤ ਹੈ, ਉਹ ਬੜੇ ਗੰਭੀਰ ਬਣੇ ਹੋਏ ਨੇ। ਲੋਕਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ, ਲੋਕ ਬੜੇ ਪਰੇਸ਼ਾਨ ਨੇ। ਤੇ ਜਿੱਥੋਂ ਤੱਕ ਸੰਸਥਾਵਾਂ ਰਾਹਤ ਪਹੁੰਚਾ ਰਹੀਆਂ ਨੇ, ਮਦਦ ਕਰ ਰਹੀਆਂ ਨੇ, ਸਰਕਾਰਾਂ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ ਕਿ ਰਾਹਤ ਜਿਹੜੇ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਕੋਈ ਵੀ ਹੀਲਾ ਕਰਕੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਸੋ ਬੜਾ ਕਹਿਰ ਦਾ ਜਿਹੜਾ ਇਹ ਸਮਾਂ ਹੈ ਪੰਜਾਬ ਤੇ ਜੋ ਬੀਤ ਰਿਹਾ ਹੈ, ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਖਾਣ ਪੀਣ ਦੀਆਂ ਵਸਤੂਆਂ ਨੂੰ ਜਿਹੜਾ ਉਡੀਕ ਰਹੇ ਨੇ, ਤਰਸ ਰਹੇ ਨੇ। ਸੋ ਇਹ ਸਾਰੀਆਂ ਚੀਜ਼ਾਂ ਤੇ ਜਦੋਂ ਅਸੀਂ ਨਜ਼ਰ ਮਾਰੀਆਂ, ਸੋ ਅਸੀਂ ਦੇਖਿਆ ਪਿੰਡਾਂ ਦੇ ਵਿੱਚ, ਬਾਰਡਰ ਏਰੀਏ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਦੱਸਿਆ ਕਿ ਸੰਸਥਾਵਾਂ ਜਾਂ ਲੋਕ, ਪ੍ਰਸ਼ਾਸਨ, ਡੀਸੀ, ਵੱਖ-ਵੱਖ ਅਧਿਕਾਰੀ ਜਿਹੜੇ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ। ਇਹਦੇ ਨਾਲ ਦੇ ਨਾਲ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਜਿਹੜੇ ਜ਼ਮੀਨਾਂ ਦੇ ਮਾਲਕ ਨੇ, ਜਿਹੜੀ ਜ਼ਮੀਨਾਂ ਦਾ ਨੁਕਸਾਨ ਹੋਇਆ ਹੈ, ਉਹ ਜ਼ਮੀਨਾਂ ਪਾਣੀ ਦੇ ਵਿੱਚ ਫਸਲਾਂ ਜਿਹੜੀਆਂ ਰੁੜ੍ਹ ਗਈਆਂ। ਇਹ ਤੇ ਸਰਕਾਰਾਂ ਨੇ ਵੀ ਪਹਿਲਾਂ ਵੀ ਜਦੋਂ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ, ਇਹਨਾਂ ਲੋਕਾਂ ਦਾ ਸਰਕਾਰ ਪੈਮਾਨਾ ਬਣਾਉਂਦੀ ਹੈ, ਮਾਲ ਮਹਿਕਮਾ ਆਪਣਾ ਆਪਣਾ ਰੋਲ ਅਦਾ ਕਰਦਾ ਹੈ, ਦੇਖਦਾ, ਗਰਦੌਰੀਆਂ ਹੁੰਦੀਆਂ ਤੇ ਉਸ ਕਿੱਲੇ ਦੇ ਹਿਸਾਬ ਨਾਲ, ਪਰ ਏਕੜ ਦੇ ਹਿਸਾਬ ਨਾਲ ਇਹ ਮੁਆਵਜ਼ਾ ਜਿਹੜਾ ਦਿੱਤਾ ਜਾਂਦਾ, ਇਸ ਤਰ੍ਹਾਂ ਅਸੀਂ ਇਹ ਦੇਖਦੇ ਹਾਂ। ਸੋ ਇਹਦੇ ਨਾਲ ਜਿਹੜਾ ਗੰਭੀਰ ਜਿਹੜੀ ਗੱਲ ਹੈ, ਜਿਹੜਾ ਮੈਂ ਇਹ ਮੁੱਦਾ ਆਪ ਜੀ ਦੇ ਸਾਹਮਣੇ ਰੱਖਣਾ ਚਾਹੁੰਦਾ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਮਜ਼ਦੂਰ ਲੋਕ ਨੇ, ਜਿਹੜੇ ਨਿੱਤ ਆਪਣੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਉਹਨਾਂ ਦਾ ਕੀ ਬਣੇਗਾ ਜਾਂ ਉਹਨਾਂ ਦਾ ਕੀ ਪੈਮਾਨਾ ਬਣੇਗਾ? ਜਾਂ ਉਹ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਕੋਲ, ਕਈਆਂ ਕੋਲ ਖਾਣ ਤੱਕ ਨਹੀਂ ਪਹੁੰਚ ਰਿਹਾ, ਕਈਆਂ ਕੋਲ ਪਾਣੀ ਤੱਕ ਨਹੀਂ ਪਹੁੰਚ ਰਿਹਾ, ਜਿੱਥੇ ਉਪਰਾਲੇ ਕੀਤੇ ਜਾਂਦੇ ਹੈ। ਸੋ ਅੱਜ ਪੰਜਾਬ ਦੀ ਹਾਲਤ ਬੜੀ ਗੰਭੀਰ ਬਣੀ ਹੋਈ ਹੈ, ਜਿੱਥੇ ਰਾਹਤ ਜਿਹੜੀ ਸਰਕਾਰਾਂ ਪ੍ਰਦਾਨ ਕਰਦੀਆਂ ਨੇ ਲੋਕਾਂ ਨੂੰ, ਚਾਹੇ ਉਹ ਸੈਂਟਰ ਗਵਰਨਮੈਂਟ ਹੈ, ਚਾਹੇ ਪੰਜਾਬ ਗਵਰਨਮੈਂਟ ਹੈ, ਇਹਦੇ ਲਈ ਸਪੈਸ਼ਲੀ ਕੋਈ ਪੈਕੇਜ ਜਿਹੜਾ ਹੈ, ਵੱਡੇ ਪੱਧਰ ਤੇ ਲੋਕਾਂ ਨੂੰ ਜਿਹੜਾ ਦੇਣਾ ਚਾਹੀਦਾ ਹੈ। ਇਹਦੇ ਤੇ ਜਿਹੜੀ ਗਰੀਬ ਮਾਰ ਹੇਠ ਆਇਆ ਹੈ, ਉਹਦਾ ਘਰ ਡਿੱਗ ਗਿਆ, ਉਹਦਾ ਸਮਾਨ ਜਿਹੜਾ ਪਾਣੀ 'ਚ ਰੁੜ੍ਹ ਗਿਆ, ਉਹਦਾ ਫਰਿੱਜ ਜਿਹੜਾ ਪਾਣੀ 'ਚ ਰੁੜ੍ਹ ਗਿਆ, ਉਹਦੇ ਭਾਂਡੇ ਟਿੰਡੇ, ਉਹਦਾ ਬੈੱਡ, ਉਹਦੀਆਂ ਕੋਈ ਜੋੜੀਆਂ ਅਲਮਾਰੀਆਂ ਜਾਂ ਜੋ ਵੀ ਉਹਦਾ ਜੋੜਿਆ ਪੈਸਾ ਸੀ ਜਾਂ ਉਹਦੀ ਵਸਤੂ ਸੀ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੇ ਭਾਂਡੇ ਜੋ ਸੀ, ਉਹ ਪਾਣੀ 'ਚ ਰੁੜ੍ਹ ਕੇ ਤਹਿਸ ਨਹਿਸ ਹੋ ਗਏ ਹੈ, ਬੇਘਰ ਹੋ ਗਏ ਘਰੋਂ। ਇਹਦੇ ਲਈ ਸਾਨੂੰ ਕੀ ਪੈਮਾਨਾ ਪ੍ਰਸ਼ਾਸਨ ਜਾਂ ਸਰਕਾਰ ਬਣਾਏਗੀ? ਅਸੀਂ ਅਪੀਲ ਕਰਦੇ ਹਾਂ ਕਿ ਕੋਈ ਪ੍ਰੋਫਾਰਮਾ ਤਿਆਰ ਕੀਤਾ ਜਾਵੇ। ਸ਼ਹਿਰਾਂ ਦੇ ਵਿੱਚ ਨਗਰ ਕੌਂਸਲ ਹੈ, ਪਿੰਡਾਂ ਦੇ ਵਿੱਚ ਪੰਚਾਇਤ ਸੈਕਟਰੀ ਹੈ, ਉਹ ਪ੍ਰੋਫਾਰਮਾ ਦੇ ਅਨੁਸਾਰ ਜੇ ਕਿਸੇ ਜਿਹੜਾ ਗਰੀਬ ਹੈ, ਅੱਜ ਜੇ ਉਹਦੇ ਘਰੇ ਫਰਿੱਜ ਆ, ਉਹਦਾ ਹੋ ਸਕਦਾ ਕਿਸ਼ਤਾਂ ਤੇ ਆਇਆ ਹੋਵੇ, ਉਹ 4 ਦਿਨਾਂ ਬਾਅਦ ਕੀ ਕਰੇਗਾ? ਉਹ ਤਾਂ ਕਿਸ਼ਤਾਂ ਲੈਣ ਵਾਲਾ ਉਹਦੇ ਬਾਹਰ ਚ ਆ ਜਾਏਗਾ। ਕੀ ਅਸੀਂ ਇਹ ਕੋਈ ਪੈਮਾਨਾ ਬਣਾ ਸਕਦੇ ਹਾਂ, ਕੋਈ ਪ੍ਰੋਫਾਰਮਾ ਬਣਾ ਸਕਦੇ ਹਾਂ ਕਿ ਹੁਣ ਤੋਂ ਹੀ ਅਸੀਂ ਇਹ ਫਾਰਮ ਭਰ ਕੇ ਸੰਬੰਧਿਤ, ਚਾਹੇ BDO ਹੈ, ਚਾਹੇ ਪੰਚਾਇਤ ਸੈਕਟਰੀ ਹੈ, ਚਾਹੇ DDPO ਹੈ, ਚਾਹੇ ਨਗਰ ਕੌਂਸਲ ਹੈ ਜਾਂ ਪਿੰਡਾਂ ਦੇ ਵਿੱਚ ਸਰਪੰਚ ਹੈ, ਜਾਂ ਇਹਦੇ ਤੇ ਕੋਈ ਸਪੈਸ਼ਲ ਨੋਡਲ ਆਫੀਸਰ ਜਿਹੜਾ ਹੈ, ਕੋਈ ਪਿੰਡਾਂ ਦੇ ਵਿੱਚ ਨਿਯੁਕਤ ਕੀਤਾ ਜਾਵੇ ਤੇ ਤੁਸੀਂ ਉਹਨਾਂ ਨੂੰ ਆਇਡੈਂਟੀਫਾਈ ਕਰੋ। ਜ਼ਮੀਨਾਂ ਦਾ ਤਾਂ ਅਸੀਂ ਕਰ ਲਾਂਗੇ ਆਇਡੈਂਟੀਫਾਈ, ਇਹਦੀ ਇੰਨੇ ਕਿੱਲੇ ਹੈ, ਪਰ ਏਕੜ ਦੇ ਹਿਸਾਬ ਨਾਲ ਇੰਨਾ ਇਹਨੂੰ ਮੁਆਵਜ਼ਾ ਦਿੱਤਾ ਗਿਆ, ਪਰ ਉਹ ਗਰੀਬਾਂ ਦੇ ਘਰਾਂ ਦਾ ਕੀ ਬਣੂਗਾ? ਉਹ ਲੋਕ ਜਿਹੜੇ ਪ੍ਰਭਾਵਿਤ ਹੋਏ, ਅੱਜ ਮਾਰ ਹੇਠਾਂ ਆਏ ਹੈ, ਉਹਨਾਂ ਨੇ ਤਾਂ ਸਾਰੀ ਉਮਰ ਨਹੀਂ ਉੱਠਣਾ। ਉਹ ਦਿਹਾੜੀ ਕਰੇਗਾ ਕਿ ਸਮਾਨ ਬਣਾਏਗਾ? ਸੋ ਇਸ ਕਰਕੇ ਇੱਕ ਫਾਰਮ ਬਣਾਇਆ ਜਾਵੇ, ਪਰਫਾਰਮਾ ਬਣਾਇਆ ਜਾਵੇ। ਉਹ ਪਰਫਾਰਮਾ ਇਹ ਲੋਕ ਆਪ ਹੀ ਭਰਨ, ਮੇਰਾ ਇਹਦੇ ਤੇ ਆਹ ਸੀ, ਮੇਰਾ ਆਹ ਸਮਾਨ ਸੀ, ਇਹ ਸੀ। ਇਹ ਜਦੋਂ ਫਾਰਮ ਹੁਣ ਤੋਂ ਹੀ ਜਦੋਂ ਸਬਮਿਟ ਹੋਣ ਲੱਗ ਗਏ, ਤਾਂ ਇਹਦੇ ਤੇ ਕੋਈ ਕਮੇਟੀ ਬਣਾ ਲਿੱਤੀ ਜਾਵੇ, ਉਹਨੂੰ ਚਾਹੇ ਵੈਰੀਫਾਈ ਕਰ ਲਓ। ਕੋਈ ਅਧਿਕਾਰੀ, SDM, ਤਹਿਸੀਲਦਾਰ, ਮਾਲ ਮਹਿਕਮਾ ਉਹਦੇ ਤੇ ਜਾ ਕੇ ਉਹਨੂੰ ਵੈਰੀਫਾਈ ਕਰ ਲੇ ਕਿ ਭਾਈ ਇਹ ਘਰ ਫਲਾਣੇ ਪਿੰਡ 'ਚ ਹੈ, ਫਲਾਣੇ ਮੁਹੱਲੇ ਦੇ ਵਿੱਚ ਹੈ, ਇਹਦਾ ਆਹ ਨੁਕਸਾਨ ਹੋਇਆ, ਇਹਦਾ ਪੱਖਾ ਸੜ ਗਿਆ, ਇਹਦੀ ਛੱਤ ਟੁੱਟ ਗਈ, ਇਹਦਾ ਬਿਸਤਰਾ ਪਾਣੀ 'ਚ ਰੁੜ੍ਹ ਗਿਆ, ਇਹਦਾ ਆਹ ਸਾਰਾ ਨੁਕਸਾਨ ਹੋ ਗਿਆ। ਫੇਰ ਉਹ ਪਰਿਵਾਰ ਆਉਣ ਵਾਲੇ ਸਮੇਂ ਦੇ ਵਿੱਚ ਗਰੋਥ ਕਰ ਸਕੇਗਾ। ਨਹੀਂ ਤਾਂ ਉਹ ਕਿੱਦਾਂ ਬੱਚਿਆਂ ਦੀ ਪਰਵਰਿਸ਼ ਕਰੇਗਾ? ਉਹ ਕਿੱਦਾਂ ਬੱਚਿਆਂ ਨੂੰ ਦੁਬਾਰਾ ਪੜ੍ਹਾਵੇਗਾ? ਲੋਕਾਂ ਦੀਆਂ ਕਿਤਾਬਾਂ ਰੁੜ੍ਹ ਗਈਆਂ, ਬੱਚਿਆਂ ਦੇ ਸਕੂਲ ਬੈਗ ਰੁੜ੍ਹ ਗਏ, ਬੱਚਿਆਂ ਨੂੰ ਤਾਂ ਪਤਾ ਨਹੀਂ, ਘਰੋਂ ਬੇਘਰ ਉਹ ਤਾਂ ਵਿਚਾਰੇ ਜਦੋਂ ਆਉਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਹਦੇ ਤੇ ਕੋਈ ਪੈਮਾਨਾ ਬਣਾਵੇ। ਉਦੋਂ ਪਹਿਲਾਂ ਮੈਂ ਜਿੰਨੇ ਵੀ ਸਾਡੇ DC ਸਾਹਿਬਾਨ ਨੇ ਪੰਜਾਬ ਦੇ, SDM ਸਾਹਿਬਾਨ ਨੇ, ਤਹਿਸੀਲਦਾਰ ਸਾਹਿਬਾਨ ਨੇ, ਚਾਹੀਦਾ ਹੈ ਕਿ ਇਹ ਡਿਟੇਲ ਪ੍ਰਸ਼ਾਸਨ ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ ਲੋਕਾਂ ਨੂੰ ਸੂਚਿਤ ਕਰ ਦਿੱਤੀ ਜਾਵੇ ਕਿ ਤੁਸੀਂ ਆਪਣੇ ਸਮਾਨ ਦੀ ਸਮੱਗਰੀ ਜਿਹੜੀ ਹੈ, ਉਹਦਾ ਡਿਟੇਲ ਹੈ, ਉਹ ਪਰਫਾਰਮਾ ਦੇ ਤਰੀਕੇ ਨਾਲ ਨਾਮ, ਪਤਾ, ਆਧਾਰ ਕਾਰਡ ਨੰਬਰ, ਉਹਦਾ ਕੰਟੈਕਟ ਨੰਬਰ, ਉਹਦਾ ਪਤਾ, ਪਰਿਵਾਰ ਦੇ ਜੀਅ ਦਾ, ਇੰਨੇ ਇਹਦੇ ਪਰਿਵਾਰ ਦੇ ਜੀਅ ਹੈ, ਇਹ ਪ੍ਰਭਾਵਿਤ ਹੋਏ ਹੈ। ਸੋ ਇਸ ਕਰਕੇ ਅਸੀਂ ਜੇ ਮਜ਼ਦੂਰ ਦਾ ਪੱਧਰ ਉੱਚਾ ਚੁੱਕਣਾ ਚਾਹੁੰਦੇ ਹਾਂ, ਇਹਨਾਂ ਦਬੇ ਕੁਚਲੇ ਲੋਕਾਂ ਦਾ ਕੋਈ ਪੱਧਰ ਉੱਚਾ ਚੁੱਕਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਪਵੇਗਾ। ਜਿੱਥੇ ਆਰਗੇਨਾਈਜੇਸ਼ਨਾਂ, ਸਮਾਜ ਸੇਵੀ ਲੋਕ, ਬਾਹਰੋਂ NRI ਲੋਕ ਬਹੁਤ ਚੀਜ਼ਾਂ ਜਿਹੜੀਆਂ ਭੇਜ ਰਹੇ ਨੇ, ਉਹ ਤਾਂ ਸਮੇਂ ਦੇ ਮੁਤਾਬਕ ਉਹਨਾਂ ਦੇ ਹੁਣ ਕੰਮ ਆ ਜਾਣਗੀਆਂ, ਮਗਰ ਇਹਦੀ ਵੀ ਇੱਕ ਸੂਚੀ ਚਾਹੀਦੀ ਹੈ। ਅੱਜ ਤੋਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਅਸੀਂ ਇਹ ਦੁਆ ਕਰਦੇ ਹਾਂ ਕਿ ਇਹ ਤਾਂ 4-5 ਦਿਨਾਂ ਤੱਕ ਇਹ ਰੁਕ ਜਾਏਗਾ, ਮਗਰ ਹਾਲਤ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਗਰੀਬ ਮਜ਼ਦੂਰ ਲੋਕਾਂ ਦੀ ਬੜੀ ਮਾੜੀ ਤੇ ਨਾਜ਼ੁਕ ਹੋ ਚੁੱਕੀ ਹੈ। ਸੋ ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਪਰਫਾਰਮਾ ਬਣਾਇਆ ਜਾਵੇ, ਉਹ ਪਰਫਾਰਮਾ ਭਰ ਕੇ ਲਏ ਜਾਣ, ਉਹ ਸਬਮਿਟ ਉਹਨਾਂ ਦੇ ਅਦਾਰੇ ਬਣਾਏ ਜਾਣ, ਪੁਆਇੰਟ ਬਣਾਇਆ ਜਾਵੇ, ਉਹਨਾਂ ਦਾ ਕੋਈ ਟੋਲ ਫ੍ਰੀ ਨੰਬਰ ਦਿੱਤਾ ਜਾਵੇ ਕਿ ਇੱਥੇ ਤੁਸੀਂ ਆਪਣੀ ਘਰ ਦੀ, ਪਰਿਵਾਰ ਦੀ ਡਿਟੇਲ, ਹੋਏ ਨੁਕਸਾਨ ਦੀ ਡਿਟੇਲ, ਜਿਹੜੀ ਡਿਟੇਲ ਹੈ, ਇਹ ਇੱਥੇ ਤੁਸੀਂ ਸਬਮਿਟ ਆਪਦੀ ਕਰਵਾਓ ਤਾਂ ਜੋ ਸਰਕਾਰ ਤੁਹਾਨੂੰ ਰਿਲੀਫ ਦੇਵੇ, ਇਹ ਤੁਹਾਡੀ ਜਿਹੜੀ ਹੋਏ ਨੁਕਸਾਨ ਦੀ ਭਰਪਾਈ ਕਰੇ। ਸੋ ਇਹਦੇ ਨਾਲ ਅਸੀਂ ਪੰਜਾਬ ਦਾ ਜਿਹੜਾ ਮਜ਼ਦੂਰ ਹੈ, ਉਹਨੂੰ ਬਚਾ ਸਕਦੇ ਹਾਂ। ਮਜ਼ਦੂਰ ਕੋਲ ਕੋਈ ਹੱਲ ਨਹੀਂ ਹੈ। ਮਜ਼ਦੂਰ, ਉਹਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ, ਉਹਨੂੰ ਬਚਾਉਣ ਦਾ ਹੋਰ ਕੋਈ ਹੱਲ ਨਹੀਂ ਹੈ। ਇਹਦੇ ਤੇ ਸਰਕਾਰ ਨੂੰ, ਜਦੋਂ ਵੀ ਅਸੀਂ ਦੇਖਦੇ ਹਾਂ ਕੋਈ ਦੇਸ਼ ਦੇ ਉੱਤੇ ਆਫਤ ਆਉਂਦੀ ਹੈ, ਸਰਕਾਰਾਂ ਚਾਹੇ ਸੈਂਟਰ ਦੀਆਂ ਚਾਹੇ ਕੋਈ ਸਟੇਟਾਂ, ਉਹ ਖਜ਼ਾਨੇ ਖੋਲ੍ਹ ਦਿੰਦੀਆਂ। ਸੋ ਸਾਡੀ ਸਰਕਾਰਾਂ ਨੂੰ ਵੀ ਚਾਹੀਦਾ, ਚਾਹੇ ਸੈਂਟਰ ਗਵਰਨਮੈਂਟ ਹੈ, ਇਹ ਨਾ ਦੇਖੇ ਕਿ ਉੱਥੇ ਫਲਾਨੀ ਪਾਰਟੀ ਹੈ, ਉੱਥੇ ਫਲਾਨਾ ਹੈ, ਇੱਥੇ ਹੁਣ ਕੋਈ ਨਹੀਂ ਹੈ। ਇੱਥੇ ਲੋਕਾਂ ਨੂੰ ਬਚਾਉਣ ਦਾ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ। ਜੁੱਲੀ, ਕੁੱਲੀ ਤੇ ਗੁੱਲੀ, ਇਹ ਸਰਕਾਰ ਦਾ ਜਿਹੜਾ ਮੇਨ ਕੰਮ ਹੈ, ਇਹ ਲੋਕਾਂ ਦਾ ਮੌਲਿਕ ਅਧਿਕਾਰ ਹੈ, ਇਹ ਜੁੱਲੀ, ਕੁੱਲੀ, ਗੁੱਲੀ ਦਾ ਇੰਤਜ਼ਾਮ ਕਰਨਾ। ਸੋ ਜਿੱਥੋਂ ਤੱਕ ਜੇ ਕੋਈ ਕਿਸੇ ਦਾ ਕੋਈ ਸਿਹਤ ਦੀ ਸਮੱਸਿਆ, ਤਾਂ ਉਹ ਪਹਿਲ ਦੇ ਆਧਾਰ ਤੇ ਚਾਹੇ ਇਸ ਤੋਂ ਪ੍ਰਭਾਵਿਤ ਚਾਹੇ ਕੋਈ ਪ੍ਰਾਈਵੇਟ ਹਸਪਤਾਲ ਹੈ, ਤਾਂ ਸਰਕਾਰ ਹਦਾਇਤ ਕਰੇ, ਸਿਹਤ ਮੰਤਰੀ ਸਾਹਿਬ ਹਦਾਇਤ ਕਰਨ, ਜੇ ਇਹਨਾਂ ਤੋਂ ਪ੍ਰਭਾਵਿਤ ਮਜ਼ਦੂਰਾਂ ਦਾ ਵੱਲ ਜਿਹੜਾ ਇਹ ਧਿਆਨ ਦੇਗੀ, ਕੋਈ ਪਰਫਾਰਮਾ ਬਣਾਇਆ ਜਾਵੇ, ਉਹ ਪਰਫਾਰਮਾ ਸਬਮਿਟ ਹੋਵੇ, ਸਬਮਿਟ ਹੋਣ ਤੋਂ ਬਾਅਦ ਉਹਦਾ ਮੁਆਵਜ਼ਾ, ਕੰਪਨਸੇਸ਼ਨ ਜਿਹੜਾ, ਇਹ ਜਿਹੜੇ ਲੋਕ ਹੜ੍ਹ ਤੋਂ ਪ੍ਰਭਾਵਿਤ ਗਰੀਬ ਲੋਕ ਨੇ, ਜਿਨ੍ਹਾਂ ਦਾ ਧਨ ਜਿਹੜਾ ਕੋਈ ਜੋੜਿਆ ਸੀਗਾ, ਉਹ ਵੀ ਪਾਣੀ 'ਚ ਰੁੜ੍ਹ ਗਿਆ। ਪਸ਼ੂ ਧਨ, ਇਹਦਾ ਪੈਮਾਨਾ ਬਣਾਇਆ ਜਾਵੇ, ਕਿਸੇ ਦੀ ਬੱਕਰੀ ਹੈ, ਕਿਸੇ ਦੀ ਮੱਝ ਹੈ, ਕਿਸੇ ਦੀ ਗਾਂ ਹੈ। ਸੋ ਇਸ ਕਰਕੇ ਸਰਕਾਰਾਂ ਖਜ਼ਾਨੇ ਖੋਲ੍ਹਣ, ਸਰਕਾਰਾਂ ਇਮਾਨਦਾਰੀ ਨਾਲ ਲੋਕਾਂ ਤੱਕ ਜਾਣ, ਕੋਈ ਭੇਦਭਾਵ ਨਾ ਕਰਨ। ਇਹ ਨਾ ਦੇਖਣ ਇਹ ਫਲਾਨੀ ਪਾਰਟੀ ਦਾ, ਇਹ ਨਾ ਦੇਖਣ ਇਹ ਫਲਾਨਾ ਹੈ, ਇਹ ਫਲਾਨਾ ਮਹੱਲਾ, ਇਹ ਫਲਾਨਾ ਹੈ, ਇਹ ਗਰੀਬ ਹੈ, ਇਹ ਅਮੀਰ ਹੈ, ਇਹ ਲੋਕ ਹੈ। ਸੋ ਇਸ ਕਰਕੇ ਸੰਵਿਧਾਨਕ ਤੌਰ ਤੇ ਸਰਕਾਰ ਨੂੰ ਪੈਮਾਨਾ ਬਣਾਉਣਾ ਚਾਹੀਦਾ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਆਪਣੇ ਵੱਲੋਂ ਇਹ ਐਲਾਨ ਕਰੇ ਕਿ ਤੁਸੀਂ ਆਪਣੀ ਡਿਟੇਲ ਹੈ ਘਰ ਦੀ, ਹੋਏ ਨੁਕਸਾਨ ਦੀ, ਉਹ ਤੁਸੀਂ ਸਬਮਿਟ ਕਰਾਓ, ਚਾਹੇ BDO ਹੈ, ਚਾਹੇ ਪਹਿਲਾਂ ਦੱਸਿਆ ਕਿ ਚਾਹੇ DDPO ਹੈ, ਚਾਹੇ ਨਗਰ ਕੌਂਸਲ ਹੈ, ਚਾਹੇ ਸਰਪੰਚ ਹੈ, ਕੋਈ ਨੰਬਰਦਾਰ ਹੈ, ਉਹ ਤਸਦੀਕ ਕਰਾ ਕੇ ਉਹ ਜਿਹੜੀ ਹੈ ਸਬਮਿਟ ਹੋਵੇ, ਇਹ ਮੁਆਵਜ਼ਾ ਦੇਵੇ। ਇਹ ਉਮੀਦ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਜਿੰਨੇ ਸਾਡੇ DC ਸਾਹਿਬਾਨ ਨੇ, ਉਹਨਾਂ ਤੋਂ ਉਮੀਦ ਕਰਦੇ ਹਾਂ ਜਲਦ ਇਹ ਸਟ੍ਰੈਟਜੀ ਬਣਾ ਕੇ ਲੋਕਾਂ ਨੂੰ ਰਿਲੀਫ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਸਾਥੀਓ।